ਲੁਧਿਆਣਾ ਪੁਲਿਸ ਇੱਕ ਵਾਰ ਫੇਰ ਵਿਵਾਦਾਂ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਇੱਥੋਂ ਦੇ ਥਾਣਾ ਟਿੱਬਾ ਅਧੀਨ ਆਉਂਦੀ ਗੋਦਾਮ ਕਲੋਨੀ ਵਿੱਚ ਇੱਕ ਪਰਿਵਾਰ ਨਾਲ ਮਾਰਕੁੱਟ ਦੇ ਮਾਮਲੇ ਦੇ ਵਿੱਚ ਪੁਲਿਸ ਉੱਪਰ ਲੋੜੀਂਦੀਆਂ ਧਾਰਾਵਾਂ ਨਹੀਂ ਲਗਾਉਣ ਦਾ ਅਤੇ ਦੋਸ਼ੀਆਂ ਨਾਲ ਸਮਝੌਤਾ ਕਰਨ ਲਈ ਦਬਾਅ ਬਣਾਉਣ ਦਾ ਆਰੋਪ ਲਗਾਇਆ ਗਿਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚ ਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਪੀੜਤ ਰਾਕੇਸ਼ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਦੇ ਗਵਾਂਢ ਵਿੱਚ ਰਹਿਣ ਵਾਲੇ ਕੁਝ ਲੋਕਾਂ ਦੀ ਗਵਾਂਢੀ ਨਾਲ ਲੜਾਈ ਚੱਲ ਰਹੀ ਸੀ। ਉਹ ਆਟੋ ਚਾਲਕ ਨੇ ਅਤੇ ਉਹਨਾਂ ਆਟੋ ਘਰ ਦੇ ਬਾਹਰ ਖੜਾ ਕੀਤਾ। ਇਸ ਵਿਚਾਲੇ ਉਹ ਆਪਣਾ ਆਟੋ ਦੇਖਣ ਲਈ ਗਲੀ 'ਚ ਗਏ ਤਾਂ ਦੋਸ਼ੀਆਂ ਨੇ ਉਹਨਾਂ ਅਤੇ ਉਹਨਾਂ ਦੀ ਪਤਨੀ ਉੱਪਰ ਹਮਲਾ ਕਰ ਦਿੱਤਾ। ਉਹਨਾਂ ਇਲਜ਼ਾਮ ਲਗਾਇਆ ਹੈ ਕਿ ਪੁਲਿਸ ਵੱਲੋਂ ਉਹਨਾਂ ਦੇ ਮਾਮਲੇ ਦੇ ਵਿੱਚ ਜਿੱਥੇ ਹਲਕੀ ਧਾਰਾ ਲਗਾਈ ਗਈ, ਉੱਥੇ ਦੂਸਰੇ ਪਾਸੇ ਐਸਐਚਓ ਵੱਲੋਂ ਸਮਝੌਤਾ ਕਰਨ ਦਾ ਦਬਾਅ ਵੀ ਬਣਾਇਆ ਗਿਆ।
ਨਾ ਜੀ ਤੁਹਾਡਾ?
ਮੇਰਾ ਨਾਮ ਸੁਰੇਸ਼ ਹੈ ਜੀ।
ਅਹ ਕੀ ਮਾਮਲਾ ਕੀ ਹੈ? ਅੱਜ ਤੁਸੀਂ ਸੀਪੀ ਦਫ਼ਤਰ ਆਏ, ਕੀ?
ਸਰ ਜੀ, ਮੈਂ ਮਾਮਲਾ ਇਹ ਹੈ ਕਿ ਇੱਕੀ ਤਰੀਕ ਦੀ ਰਾਤ ਦੀ ਨੂੰ ਅਸੀਂ ਆਪਣੇ ਉੱਪਰ ਕੋਠੇ ਸੋ ਰਹੇ ਸੀ, ਮੁਹੱਲੇ ਝਗੜਾ ਹੋਇਆ। ਅਸੀਂ ਅਸੀਂ ਰਾਹੋਂ ਰੋਡ ਗੌਤਮ ਕਲੋਨੀ ਦੇ ਵਿੱਚ ਰਹਿੰਦੇ ਹਾਂ, ਗਲੀ ਨੰਬਰ ਇੱਕ, ਮਕਾਨ ਨੰਬਰ ਛੇ।
ਕਿੱਥੇ ਰਹਿੰਦੇ ਹੋ? ਹਾਂਜੀ।
ਠੀਕ ਹੈ ਸਰ। ਅਸੀਂ ਝਗੜਾ ਦੇਖ ਕੇ ਨੀਚੇ ਉਤਰਿਆ, ਮੈਂ ਮੈਂ ਦੇਖਿਆ ਪਤਾ ਨਹੀਂ ਕੀ ਪ੍ਰੋਬਲਮ ਹੈ। ਮੇਰੀ ਵੀ ਗੱਡੀ ਬਾਹਰ ਖੜੀ ਸੀ, ਮੈਂ ਕਿਹਾ ਸ਼ਾਇਦ ਮੇਰੀ ਗੱਡੀ ਨਾਲ ਕੋਈ ਛੇੜਖਾਨੀ ਕਰ ਰਿਹਾ। ਉਹ ਜਦੋਂ ਦੇਖਿਆ ਤਾਂ ਮੈਂ ਉਹਨਾਂ ਨੂੰ ਦੇਖ ਕੇ ਮੈਂ ਹਜੇ ਕੋਲ ਚੱਲਿਆ ਸੀ, ਮੇਰੀ ਵਾਈਫ ਕਹਿੰਦੀ ਵੀ ਤੁਸੀਂ ਚਲੋ, ਆਪਾਂ ਇਹਨਾਂ ਪੰਗਾ 'ਚ ਪੈਣਾ। ਜਿੱਦੇ ਚੱਲੇ, ਉਹਨਾਂ ਨੇ ਮ- ਮੇਰੀ ਵਾਈਫ ਦੇ ਉੱਤੇ ਇੱਟ- ਅ, ਟੋਕਾ ਮਾਰਿਆ, ਉਹ ਮੇਰੇ ਡਾਂਗਾ ਮਾਰੀਆਂ ਤੇ ਔਰ ਮੇਰੀ ਵਾਈਫ ਦੇ ਮੇਰੀ ਮੇਰੀ ਵਾਈਫ ਦੇ ਮੂੰਹ ਤੇ ਇੱਟ ਵੱਜੀ ਹੈ।
ਫਿਰ ਉਹਨਾਂ ਦੇ ਫੇਸ ਦੇ ਉੱਤੇ ਇੱਟ ਮਾਰੀ।
ਜਦੋਂ ਨੀਚੇ
ਕੌ- ਕੌਣ ਲੋਕ ਸੀ, ਕਿਹਨਾਂ ਨੇ ਹਮਲਾ ਕੀਤਾ, ਕੌਣ ਸੀ ਉਹ?
ਹਾਂਜੀ ਸਰ, ਮੇਰੇ ਪੜੋਸੀ ਹੈ ਜੀ। ਉਹ ਮਹੱਲੇ 'ਚ ਬਦਮਾਸ਼ੀ ਹੈ, ਬਦਮਾਸ਼ ਹੈ ਜੀ, ਮਤਲਬ ਬਦਮਾਸ਼ੀ ਨਹੀਂ, ਬਦਮਾਸ਼ ਹੈ। ਉਹ ਅੱਗੇ ਵੀ ਤਿੰਨ ਚਾਂਸ ਲੋਕਾਂ ਦੇ ਕਰ ਚੁੱਕੇ, ਉਹ ਇਸ ਇਹ ਮੁੱਦਾ ਚੱਕ ਨਹੀਂ ਸਕੇ, ਉਹ ਡ- ਹਜੇ ਵੀ ਦਬਾ ਕੇ ਰੱਖੇ ਆ। ਔਰ ਜਦੋਂ ਅਸੀਂ ਉੱਠਿਆ, ਕਹਿੰਦਾ ਇਹ ਸਾਡਾ ਆਟੋ ਵਾਲਾ ਕੀ ਵਿਗਾੜ ਲੇਗਾ, ਕਿ ਜਿਹੜੇ ਪੈਸੇ ਵਾਲੇ ਉਹ ਨਹੀਂ ਵਿਗਾੜ ਸਕੇ, ਆਟੋ ਵਾਲਾ ਮੇਰਾ ਕੀ ਵਿਗਾੜ ਲੇਗਾ। ਤੇ ਉਹਦੀ ਭੈਣ ਹੈਗੀ ਆ ਆਰਮੀ ਦੇ ਵਿੱਚ ਡਾਕ- ਡਾਕਟਰ ਲੱਗੀ ਆ। ਉਹ ਕਹਿੰਦੀ ਮੈਂ ਆਰਮੀ 'ਚ ਲੱਗੀ ਆ, ਮੈਂ ਪਾਣੀ ਵਾਂਗੂ ਪੈਸਾ ਬਹਾ ਦਾਂਗੀ ਔਰ ਮੈਂ ਇਨ- ਇਹਨਾਂ ਨੂੰ ਤੁਹਾਨੂੰ ਕਹਿੰਦੀ ਮੈਂ ਸ਼ਰੇਆਮ ਮਰਵਾ ਦਾਂਗੀ, ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ।
ਲੜਾਈ ਦਾ ਕੋਈ ਕਾਰਨ ਹੋਏਗਾ, ਕਿਉਂ ਮਾਰਕੁੱਟ ਕਿਉਂ ਕੀਤੀ ਗਈ ਤੁਹਾਡੇ ਨਾਲ?
ਲੜਾਈ ਦਾ ਕਾਰਨ ਸਰ, ਲੜਾਈ ਕਿਸੇ ਦੀ ਸੀ, ਆਪਾਂ ਕੁਝ ਨਹੀਂ ਸੀਗਾ। ਮੈਂ ਆਪਣੀ ਐਕਚੁਅਲੀ ਗੱਡੀ ਦੇਖਣ ਗਿਆ, ਉਹਨਾਂ ਨੇ ਸਾਡੇ ਨਾਲ ਪਤਾ ਨਹੀਂ ਕੋਈ ਖੁੰਦਾ ਪਤਾ ਨਹੀਂ ਕਿਹੜੀ ਰੱਖੀ ਆ। ਆਪਾਂ ਸਵੇਰੇ ਸ਼ਾਮ ਆਪਣੇ ਕੰਮ ਤੇ ਜਾਈਦਾ, ਸਵੇਰੇ ਦਸ ਵਜੇ ਨਿਕਲੀਦਾ, ਰਾਤ ਨੂੰ ਨੌ ਵਜੇ ਆਈਦਾ। ਉਹ ਐ- ਉਹਨਾਂ ਨੂੰ- ਮੈਨੂੰ ਨਹੀਂ ਖੁਦ ਸਮਝ ਲੱਗਦਾ ਕਿ ਮੇਰੇ ਮੇਰੇ ਉੱਪਰ ਵੀ ਕੀਤਾ, ਮੇਰੀ ਵਾਈਫ ਦੇ ਉੱਤੇ ਕੀਤਾ। ਉਹਨਾਂ ਗਿਰਨ ਤੋਂ ਬਾਅਦ ਉਹਨਾਂ ਦੇ ਕੱਪੜੇ ਵੀ ਪਾੜੇ ਗਏ, ਕੱਪੜੇ ਪਾੜ ਕੇ ਵੀ ਉਹਨਾਂ ਸ਼ਾਂਤੀ ਨਹੀਂ ਮਿਲੀ। ਫਿਰ ਮੇਰੇ ਇੱਕ ਨਾਲ ਦੇ ਸਰਦਾਰ ਜੀ ਆਏ, ਉਹਨਾਂ ਦਬਾ ਦਬ ਰੋਕਿਆ। ਉਹ ਕਹਿੰਦੇ ਅਗਰ ਮਰ ਗਈ ਤਾਂ ਫਿਰ ਉਹ ਐਕਸ- ਫਿਰ ਅਸੀਂ ਡੀ- ਸਿਵਲ ਚ ਲੈ ਕੇ, ਸਿਵਲ ਵਾਲਿਆਂ ਨੇ ਕਿਹਾ ਕਿ ਚੈੱਕ ਕੀਤਾ, ਉਹ ਕਹਿੰਦੇ ਜੀ ਇਹਨਾਂ ਨੂੰ ਪੀਜੀਆਈ ਲੈ ਕੇ ਜਾਓ ਜਾਂ ਪਟਿਆਲੇ ਰੈਫਰ ਕਰਨਾ। ਬੋਲਾਂ ਬੋਲੋ ਕੀ ਕਰੀਏ? ਤੇ ਜਿਹੜੇ ਜਿੱਥੇ ਮੇਰੀ ਵਾਈਫ ਕੰਮ ਕਰਦੀ ਆ, ਉਹਨਾਂ ਨੇ ਕਿਹਾ ਜੀ ਇਹਨਾਂ ਨੂੰ ਡੀਐਮਸੀ ਦੇ ਵਿੱਚ ਕਰਾਓ, ਜੇ ਅਗਰ ਉੱਥੇ ਪਟਿਆਲੇ ਦੇ ਚੱਕਰ ਰਹਿ ਗਏ ਤੇ ਰਸਤੇ ਵਿੱਚ ਕੁਝ ਵੀ ਹੋ ਸਕਦਾ। ਉਸ ਕਰਕੇ ਫਿਰ ਉਹਨਾਂ ਨੇ ਐਮਰਜੈਂਸੀ ਦੇ ਵਿੱਚ ਸਾਨੂੰ ਇੱਥੇ ਕੀਤਾ।
ਤੁਸੀਂ ਰਿਪੋਰਟ ਕਿੱਥੇ ਦਰਜ ਕਰਾਈ?
ਅਸੀਂ ਸਰ ਅ, ਟਿੱਬਾ ਟਿੱਬਾ।
ਰਿਪੋਰਟ ਜ਼ਿਲ੍ਹਾ।
ਤੇ ਕਾਰਵਾਈ ਨਹੀਂ ਹੋ ਰਹੀ, ਕੀ ਹੈ?
ਸਾਡੀ ਕੋਈ ਕਾਰਵਾਈ ਨਹੀਂ ਹੋਈ। ਜਦੋਂ ਆਪ- ਸਾ- ਇਹ ਚਾਂਸ ਹੋਇਆ ਉਸ ਤੋਂ ਉਦੋਂ ਵੀ ਨਹੀਂ ਹੋਈ, ਦੂਜੇ ਦਿਨ ਵੀ ਨਹੀਂ ਹੋਈ। ਫਿਰ ਜਦੋਂ ਅਸੀਂ ਡੀਸੀ ਦਫ਼ਤਰ ਆਏ, ਇਹਨਾਂ ਤੋਂ ਲਿਖਾਇਆ, ਇੱਥੋਂ ਇੱਥੋਂ ਮਾਰਕ ਹੋਈ ਆ, ਫਿਰ ਵੀ ਐਸਐਚਓ ਕੋਈ ਹੱਥ ਨਹੀਂ ਪਾਉਂਦਾ।
ਸਰ, ਸਾਡੀ ਫਿਰ ਵੀ ਪਰਚਾ ਲਿਖਿਆ ਨਹੀਂ ਸੀ ਜਾ ਰਿਹਾ।
ਔਰ ਪਰਸੋਂ ਮੈਨੂੰ ਇੱਕ ਉਸ ਦਿਨ ਮੈਨੂੰ ਧੱਕੇ ਨਾਲ ਬੁਲਾਇਆ ਦੂਜੇ ਦਿਨ, ਕਹਿੰਦਾ ਵੀ ਸੁਰੇਸ਼ ਜੀ ਤੁਸੀਂ ਜਲਦੀ ਆਓ। ਮੈਂ ਕਿਹਾ ਕੀ ਹੋਇਆ? ਕਹਿੰਦਾ ਵੀ ਤੁਹਾਡੇ ਬਿਆਨ ਲੈਣੇ ਆ, ਬਿਆਨ ਲੈਣੇ। ਮੈਂ ਕਿਹਾ ਠੀਕ ਆ। ਮੇਰੀ ਵਾਈਫ ਦੇ ਪਹਿਲਾਂ ਐਸ ਏਐਸਆਈ ਲੈ ਕੇ ਗਿਆ ਹਸਪੀਟਲ ਦੇ ਵਿੱਚ ਬਿਆਨ। ਉਹ ਕਹਿੰਦਾ, ਮੈਂ ਕਿਹਾ ਸਰ ਤੁਸੀਂ ਦੇਖ ਲਓ। ਉਹ ਕਹਿੰਦਾ ਜਿਹੜੇ ਜੋ ਕੰਡੀਸ਼ਨ ਹੈ, ਇਸ ਪੋਜੀਸ਼ਨ ਦੇ ਵਿੱਚ ਇਹਨਾਂ ਨੂੰ ਤਿੰਨ ਸੌ ਛੱਬੀ, ਤਿੰਨ ਸੌ ਛੱਬੀ, ਤਿੰਨ ਸੌ ਪੱਚੀ, ਤਿੰਨ ਸੌ ਸੱਤ ਧਾਰਾ ਲੱਗਦੀ ਹੈ। ਉਹ ਪੂਰੀ ਕੰਪਲੀਟ ਆਪਣੀ ਦੇਖ ਕੇ, ਕੈਮਰਾ ਫੋਟੋ ਖਿੱਚ ਕੇ ਏਐਸਆਈ ਗਿਆ ਆ। ਉਹ ਪਤਾ ਨਹੀਂ ਕੀ ਹੋਇਆ ਕਿ ਜਦੋਂ ਉੱਥੇ ਚਲਾ ਗਿਆ, ਐਸਐਚਓ ਨੇ ਕਹਿੰਦਾ ਵੀ ਮੈਨੂੰ ਬੁਲਾਇਆ, ਕਹਿੰਦਾ ਤੁਹਾਡੇ ਬਿਆਨ ਲੈਣੇ। ਮੈਂ ਕਿਹਾ ਜੀ ਠੀਕ ਹੈ। ਉਹ ਕਹਿੰਦਾ ਤੁਸੀਂ ਚੁੱਪ ਕਰਕੇ ਕੰਪਰੋਮਾਈਜ਼ ਕਰੋ। ਮੈਂ ਕਿਹਾ ਸਰ ਮੈਂ ਕੰਪਰੋਮਾਈਜ਼ ਕਿਉਂ ਕਰਾਂ? ਉਹ ਕਹਿੰਦਾ ਅਸੀਂ ਜਿੰਨਾ ਬੋਲਦੇ ਆ ਤੂੰ ਓਨਾ ਬਿਆਨ ਲਿਖਾਉਣਾ ਆ। ਮੈਂ ਕਿਹਾ ਸਰ ਇਹ ਕੀ ਧੱਕਾ? ਕਹਿੰਦਾ ਜੇ ਤੂੰ ਇਹ ਨਹੀਂ ਕਰੇਗਾ ਤੇ ਤੂੰ ਤੂੰ ਜਿੱਥੇ ਤੱਕ ਮਰਜ਼ੀ ਭੱਜ ਲੈ, ਜਿੱਥੇ ਤੱਕ ਮਰਜ਼ੀ ਭੱਜ ਲੈ, ਵੀ ਅਸੀਂ ਕੋਈ ਕੁਝ ਨਹੀਂ ਕਰ ਸਕਦੇ।
ਅੱਜ ਸੀਪੀ ਦਫ਼ਤਰ ਆਏ ਹੋ, ਕੀ ਮੰਗ ਕੀ ਕਰ ਰਹੇ ਹੋ?
ਸਰ ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਸਾਨੂੰ ਇਨਸਾਫ ਚਾਹੀਦਾ
ਹੂੰ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ?
ਸਰ, ਉਹਨਾਂ ਦੀ ਧਾਰਾ 'ਚ ਵਾਧਾ ਕੀਤਾ ਜਾਏ,
ਸਾਨੂੰ ਸਰ ਉਹਨਾਂ ਧਾਰਾ ਦੇ ਵਿੱਚ ਵਾਧਾ ਕੀਤਾ ਜਾਵੇ
ਉਹਨਾਂ ਨੂੰ ਅਰੈਸਟ
ਤਿੰਨ ਸੌ ਸੱਤ, ਤਿੰਨ ਸੌ
ਔਰ ਜੋ
ਕੀਤਾ ਜਾਵੇ,
ਛੱਬੀ ਲਗਾਈ ਜਾਵੇ
ਜੋ ਜੋ ਕਾਨੂੰਨੀ ਤੌਰ ਤੇ ਉਹਨਾਂ ਨੂੰ ਸਜ਼ਾ ਮਿਲਦੀ ਹੈ ਉਹ ਜ਼ਰੂਰ ਮਿਲਣੀ ਚਾਹੀਦੀ ਹੈ। ਔਰ ਜੋ ਸਰਕਾਰੀ ਜੋ ਸਰਕਾਰੀ ਸਰਕਾਰੀ ਨੌਕਰੀ ਧਮਕੀ ਦਿੰਦੇ ਨੇ, ਇਹੋ ਜਿਹੇ ਬੰਦੇ ਨੂੰ ਇੱਦਾਂ ਦੀ ਨਕੇਲ ਪਾਓ ਕਿ ਉਹਨਾਂ ਨੂੰ ਅੱਜ ਤੋਂ ਬਾਅਦ ਕੋਈ ਐਸਾ ਸਰਕਾਰੀ ਬੰਦਾ ਦੂਜੇ ਨੂੰ ਆਪਣੇ ਧਮਕੀ ਨਾ ਦੇਵੇ।
ਉਹਨਾਂ ਨੂੰ ਅੰਦਰ ਕੀਤਾ ਜਾਵੇ।
ਠੀਕ ਹੈ ਸਰ। ਔਰ ਮਾਨ ਸਾਹਿਬ ਜੀ ਨੂੰ ਵੀ ਪਾਈ ਸੀ, ਉਹਨਾਂ ਨੂੰ ਐਤਵਾਰ ਪਾਈ ਸੀ, ਉਹਨਾਂ ਨੇ ਮੈਨੂੰ ਆਪਣੀ ਉੱਥੇ ਦਾ ਭੇਜੀ ਹੈ ਔਰ ਉਹਨਾਂ ਨੇ ਕਿਹਾ ਵੀ ਤੁਹਾਡੀ ਸੁਣਵਾਈ ਹੋਊਗੀ, ਪਰ ਸੁਣਵਾਈ ਹਜੇ ਕੁਝ ਨਹੀਂ ਹੋ ਰਹੀ।
ਜੇ ਸੁਣਵਾਈ ਨਾ ਹੋਈ, ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਅਗਲਾ ਸਰ ਵੀ ਦੇਖੋ ਅਸੀਂ ਦੇਖਾਂਗੇ ਇਹਨਾਂ ਦਾ ਕੀ ਸਟੈਪ ਹੈ, ਅਗਰ ਨਹੀਂ ਤੇ ਭਾਈ ਧਰਨਾ ਜਾਰੀ ਰਹੇਗਾ।
ਤੇ ਫਿਰ ਸਰ ਧਰਨਾ ਸਾਡਾ ਜਾਇਜ਼ ਰਹੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਦਿੱਤਾ ਜਾਏਗਾ। ਸ- ਅਸੀਂ ਉਹਨਾਂ ਦੇ ਵਿਰੁੱਧ ਖੜਨਾ ਚਾਹੁੰਦੇ ਹਾਂ, ਨਾ ਕਿ ਕੰਪਰੋਮਾਈਜ਼ ਕਰਕੇ ਕੋਈ ਵੀ ਧੱਕੇ ਥੱਲੇ ਆਉਣਾ ਚਾਹੁੰਦੇ। ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਵੀ ਇਹ ਵਾਰਦਾਤ ਹੋ ਸਕਦੀ ਹੈ। ਇਸ ਕਰਕੇ ਸਾਨੂੰ ਇਨਸਾਫ ਚਾਹੀਦਾ, ਨਾ ਕਿ ਕੰਪਰੋਮਾਈਜ਼ ਚਾਹੀਦਾ। ਇਹ ਐਫ ਆਈ ਆਰ ਜਿਹੜੀ ਸਾਡੀ ਹੈਗੀ ਹੈ, ਧੱਕੇ ਤੇ ਜਿਹੜੀ ਦਰਜ ਕੀਤੀ ਗਈ ਹੈ, ਇਹ ਵੀ ਹੋ ਨਹੀਂ ਸੀ ਰਹੀ। ਸਾਡੇ ਜਿਹੜੇ ਐਡਵੋਕੇਟ ਜੇ ਹੈਗੇ ਅ, ਮਨਨ ਅ, ਮਨਨ ਢਿੰਗਰਾ ਜੀ ਤੇ ਅਨਿਲ ਢਿੰਗਰਾ ਜੀ, ਉਹਨਾਂ ਦੇ ਕਹੇ ਤੇ ਜਿਹੜਾ ਦਰਜਾ ਫ੍ਰੀ ਆਫ ਕਾਸਟ ਜਿਹੜਾ ਲੜ ਰਹੇ ਨੇ ਸਾਡੇ ਖਿਲਾਫ, ਸਾਡੇ ਦੇ ਨਾਲ ਲੜ ਰਹੇ ਨੇ, ਉਹਨਾਂ ਦੇ ਕਹੇ ਤੇ ਇਹ ਪਰਚਾ ਦਰਜ ਕੀਤਾ ਗਿਆ। ਅਦਰਵਾਈਜ਼ ਇਹ ਪਰਚਾ ਵੀ ਤਿਆਰ ਕਰਨ ਨੂੰ ਐਸਐਚਓ ਜਾਂ ਏਐਸਆਈ ਤਿਆਰ ਨਹੀਂ ਸੀਗਾ। ਇਸ ਕਰਕੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਜਿਹੜੇ ਸਾਡੇ ਐਡਵੋਕੇਟ ਸਰ ਨੇ, ਉਹ ਵੀ ਸ- ਕਹਿ ਰਹੇ ਨੇ ਕਿ ਤੁਹਾਡੇ ਅ, ਦੇਖਿਆ ਜਾਏ ਤੇ ਤਿੰਨ ਸੌ ਸੱਤ, ਤਿੰਨ ਸੌ ਛੱਬੀ ਦੀ ਧਾਰਾ ਦਾ ਵਾਧਾ ਕੀਤਾ ਜਾਏ। ਸਾਡੇ ਕੋਲ ਫੁੱਲ ਪ੍ਰੂਫ ਨੇ, ਉਹਨਾਂ ਦੇ ਦੋ ਫ੍ਰੈਕਚਰ, ਪਿੱਛੇ ਟੋਕਾ ਐਂਡ ਸਰਜਰੀਜ਼ ਹੋਈਆਂ ਹੋਈਆਂ, ਜਿਹੜਾ ਕਿ ਸਾਨੂੰ ਇਨਸਾਫ ਦੀ ਮੰਗ ਚਾਹੀਦੀ ਹੈ।
ਮੈਮ, ਜਿਨ੍ਹਾਂ ਨੇ ਕੁੱਟ।
ਇੱਕ ਹਰਵਿੰਦਰ ਸਿੰਘ, ਇਹ ਉਹਨਾਂ ਦੀ ਬੇ- ਗੁਰਵਿੰਦਰ, ਉਹਨਾਂ ਦੇ ਪਿਤਾ ਧਰਮਪਾਲ ਤੇ ਉਹਨਾਂ ਦੀ ਬੇਟੀ ਜਸਵਿੰਦਰ ਕੌਰ।
ਗੁਰਵਿੰਦਰ ਤੇ ਜਸਵਿੰਦਰ ਤੇ ਧਰਮਪਾਲ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।